ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਤੁਹਾਡੀ ਡਿਮਾਂਡ ਦੇ ਅਕੋਰਡਿੰਗ ਆਪਾਂ ਟਾਈ ਡਾਈ ਬਰਬਰੀ ਦੇ ਸੂਟ ਜਿਹੜੇ ਰੀਸਟਾਕ ਕਰਤੇ ਨੇ ਜੀ, ਵੀਡੀਓ ਸਟਾਰਟ ਕਰਨ ਲੱਗੇ ਆ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਸੇਮ ਨੰਬਰ ਤੇ। ਲੋਕੇਸ਼ਨ ਵੀ ਇਸੇ ਨੰਬਰ ਤੋਂ ਲੈ ਸਕਦੇ ਹੋ ਜੀ। ਵੀਡੀਓ ਸਟਾਰਟ ਕਰਦੇ ਆ। ਟਾਈ ਡਾਈ ਬਰਬਰੀ ਦੇ ਸੂਟ ਆ ਗਏ ਨੇ ਜੀ। ਨੰਬਰ 1 ਤਾਂ ਜਿਹੜੀ ਮੈਂ ਤੁਹਾਨੂੰ ਬਰਬਰੀ ਦਿਖਾ ਦੇਵਾਂ, ਆਪਾਂ ਇਹ ਤੇ ਸਪੈਸ਼ਲ ਸ਼ਰਟਾਂ ਵਾਲੀ ਜਿਹੜੀ ਬਰਬਰੀ ਲਗਵਾਈ ਹੈ ਜੀ। ਸੈਲਫ ਦੇ ਵਿੱਚ ਸ਼ਰਟਾਂ, ਜਿਹੜੀ ਪ੍ਰੋਪਰ ਸ਼ਰਟਾਂ ਬਣਦੀਆਂ, ਉਹ ਬਰਬਰੀ ਲਗਵਾਈ ਹੈ ਜੀ। ਨਾਲ ਸਿਲਕ ਦੀ ਬਾਟਮ ਹੈ ਜੀ, ਉਪਾੜਾ ਸਿਲਕ ਦੀ ਬਾਟਮ ਹੈ ਜਿਹੜੀ ਡਾਈ ਕਰਵਾਈ ਹੈ। ਔਰ ਨਾਲ ਪਿਓਰ ਬਰਬਰੀ ਦਾ ਆਊਗਾ ਜੀ ਦੁਪੱਟਾ, ਪਿਓਰ ਬਰਬਰੀ ਦਾ ਦੁਪੱਟਾ ਆਊਗਾ, ਨਜ਼ਦੀਕ ਤੋਂ ਦੇਖ ਸਕਦੇ ਹੋ। ਕਲਰ ਹੈਗਾ ਜੀ ਇਹਦਾ ਮਾਊਸ ਜਿਹਾ ਸ਼ੇਡ ਹੈ। ਪਿਓਰ ਬਰਬਰੀ ਦਾ ਦੁਪੱਟਾ ਆਊਗਾ ਜੀ, 101% ਪਿਓਰ ਬਰਬਰੀ ਹੋਊਗੀ। ਸ਼ਰਟਾਂ ਵਾਲੀ ਜਿਹੜੀ ਬਰਬਰੀ ਹੈ ਜੀ, ਉਹ ਜਿਹੜੀ ਸੈਲਫ ਬਰਬਰੀ ਲਗਵਾਈ ਹੈ ਜੀ, ਔਰ ਦੁਪੱਟੇ ਵਾਲੀ ਹੈ ਜਿਹੜੀ ਉਹ ਨੈਟ ਜੂਟ ਬਰਬਰੀ ਹੈ। ਇਹ ਸੈਲਫ ਬਰਬਰੀ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ ਇਹ। ਮਤਲਬ ਸ਼ਰਟ ਦਾ ਕੋਈ ਇਹਨੂੰ ਲੜਨ ਵਾਲਾ ਜਾਂ ਕੋਈ ਚੁੱਭਣ ਵਾਲਾ ਕੱਪੜਾ ਨਹੀਂ ਹੁੰਦਾ ਜੀ ਬਰਬਰੀ, ਜਿਨ੍ਹਾਂ ਦੇ ਮਨ 'ਚ ਹੁੰਦਾ, ਬਹੁਤ ਸੋਹਣਾ ਸਟੱਫ ਹੁੰਦਾ ਜੀ। ਫਸਟ ਜਿਹੜਾ ਕਲਰ ਹੈ ਤੁਹਾਡੇ ਸਾਹਮਣੇ ਦਿਖਾਤਾ ਜੀ ਮੈਂ, ਮਾਊਸ ਜਿਹਾ ਸ਼ੇਡ ਹੈ ਜੀ, ਫਸਟ ਸ਼ੇਡ ਹੈ। ਸੈਕਿੰਡ ਸ਼ੇਡ ਆਊਗਾ ਜੀ ਆਪਣਾ ਫਰੋਜੀ ਦੇ ਵਿੱਚ, ਲਾਈਟ ਜਿਹਾ ਫਰੋਜੀ ਕਲਰ ਆਊਗਾ ਜੀ। ਉਪਾੜਾ ਸਿਲਕ ਦੀ ਨਾਲ ਹੈਗੀ ਹੈ ਜੀ ਬਾਟਮ, ਸਿਲਕ ਦੀ ਬਾਟਮ ਹੈ ਜੀ। ਬਰਬਰੀ ਦਾ ਦੁਪੱਟਾ, ਟਾਈ ਡਾਈ ਦੁਪੱਟਾ ਜੀ। ਬਹੁਤ ਸੋਹਣੇ ਸੂਟ ਨੇ ਜੀ ਇਹ ਜਿਹੜੇ ਤੁਹਾਡੇ ਲਈ ਅਸੀਂ ਬਣਾ ਕੇ ਲਿਆਂਦੇ ਆ ਇਸ ਵਾਰੀ। ਥਰਡ ਹੈਗਾ ਜੀ, ਮੈਂ ਇਸ ਵਾਰ ਹੁਣ ਨਾ ਤੁਹਾਨੂੰ ਦੁਪੱਟੇ ਖੋਲ ਕੇ ਦਿਖਾਉਂਗੀ ਜੀ, ਦੁਪੱਟਿਆਂ ਤੋਂ ਆਈਡੀਆ ਲੈ ਲਿਓ ਵੀ ਸਲਵਾਰ ਸ਼ਰਟ ਦੇ ਵਿੱਚ ਵੀ ਉਹੀ ਕਲਰ ਪਾਏ ਹੋਏ ਨੇ। ਸ਼ਰਟ ਆ ਗਈ ਜੀ, ਬਾਟਮ ਆ ਗਈ ਤੇ ਨਾਲ ਹੈਗਾ ਆਪਣਾ ਬਰਬਰੀ ਦਾ ਹੀ ਦੁਪੱਟਾ। ਕਲਰ ਹੈਗਾ ਜੀ ਯੈਲੋ, ਯੈਲੋ ਕਲਰ ਹੈ ਜੀ ਇਹਦਾ। ਨੈਕਸਟ ਜਿਹੜਾ ਫਰੋਜੀ ਹੈ ਜੀ, ਇਹਦੇ ਵਿੱਚ ਨਾ ਕਲਰ, ਇਹਦੇ ਵਿੱਚ ਤਾਂ ਹੈਗਾ ਸੀ ਜੀ ਕਲਰ ਕਾਪਰ ਜਿਹਾ ਪਾਇਆ, ਉਹਦੇ ਨਾਲ ਪਾਇਆ ਸੀ ਆਪਾਂ ਪਿੰਕ ਕਲਰ। ਇਹਦੇ ਵਿੱਚ ਪਾਇਆ ਹੋਇਆ ਆਪਾਂ ਜੀ ਕਾਪਰ ਦੇ ਨਾਲ ਲੈਮਨ ਯੈਲੋ ਕਲਰ। ਦੋ ਕੰਬੀਨੇਸ਼ਨ ਦੇ ਵਿੱਚ ਇਹ ਸੂਟ ਬਣ ਕੇ ਆਏ ਨੇ ਜੀ। ਇੱਕ ਦੇ ਨਾਲ ਕਾਪਰ ਪਿੰਕ ਕਲਰ ਹੈ, ਇੱਕ ਦੇ ਨਾਲ ਲੈਮਨ ਪਿੰਕ ਕਲਰ ਹੈ ਜੀ। ਇਹ ਸ਼ਰਟ ਦੁਪੱਟਾ ਹੈ ਜਿਹੜਾ ਤੁਹਾਨੂੰ ਖੋਲ ਕੇ ਦਿਖਾਇਆ ਮੈंने, ਇਹ ਦੁਪੱਟਾ ਆਊਗਾ ਜੀ। ਸ਼ਰਟ ਵੀ ਪਿਓਰ ਬਰਬਰੀ ਦੀ ਆਊਗੀ। ਨੈਕਸਟ ਕਲਰ ਹੈਗਾ ਜੀ ਤੁਹਾਡਾ ਸਾਰਿਆਂ ਦਾ ਮੋਸਟ ਫੇਮਸ ਕਲਰ ਆਪਣਾ ਰਸਟ ਕਲਰ ਜੀ। ਇਹ ਇੱਕੋ ਹੀ ਸੂਟ ਹੈ ਜੀ ਆਪਣੇ ਕੋਲ, ਇੱਕੋ ਹੀ ਸੂਟ ਹੈ ਬਸ। ਇਹ ਸਾਰੇ ਐ ਮੰਨ ਕੇ ਚੱਲੋ ਜੀ ਇੱਕ ਇੱਕ ਸੂਟ ਹੀ ਮਿਲੂਗਾ ਤੁਹਾਨੂੰ। ਫਰੋਜੀ ਵਾਲੇ ਦੋ ਮਿਲ ਜਾਣਗੇ ਜੀ, ਬਾਕੀ ਸਾਰੇ ਸਿੰਗਲ ਸਿੰਗਲ ਸੂਟ ਹੋਣਗੇ। ਇਹਦਾ ਇਹ ਵਾਲਾ ਕੰਬੀਨੇਸ਼ਨ ਰਹੂਗਾ ਜੀ, rust colour, rust orange colour ਹੈ ਜੀ, ਬਹੁਤ ਪਿਆਰਾ। ਇਹਦੇ 'ਚ ਇਸ ਵਾਰ ਆਪਾਂ ਥੋੜੇ ਨਿਊ ਸ਼ੇਡ ਬਣਵਾਏ ਨੇ ਜੀ।
ਨਵੇਂ ਸ਼ੇਡ ਬਣਵਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਨਵੇਂ ਸ਼ੇਡ ਬਣਵਾਏ ਨੇ। ਪੀਚ ਕਲਰ ਆ ਗਿਆ, ਪੀਚ ਦੇ ਵਿੱਚ ਆਪਾਂ ਪਰਪਲ ਤੇ ਫਰੋਜੀ ਦਾ ਜਿਹੜਾ ਕੰਬੀਨੇਸ਼ਨ ਦਿੱਤਾ, ਪਰਪਲ ਤੇ ਫਰੋਜੀ ਦਾ ਕੰਬੀਨੇਸ਼ਨ ਹੈ ਜੀ, ਪੀਚ ਕਲਰ। ਨਵੇਂ ਸ਼ੇਡ ਬਣਵਾਏ ਨੇ ਜੀ, ਰੈਡੀ ਕਰਵਾਏ ਆ ਵੀ ਤੁਹਾਨੂੰ ਅੱਛੇ ਲੱਗਣ ਹਨਾ, ਵੀ ਆਪਾਂ ਵਾਰ-ਵਾਰ ਸੇਮ ਸ਼ੇਡ ਵੀ ਲੈ ਕੇ ਦੇਖ ਦੇਖ ਕੇ ਤੁਹਾਡਾ ਜੀ ਨਾ ਅੱਕੇ, ਆਪਾਂ ਨਵੇਂ ਸ਼ੇਡ ਬਣਵਾਏ ਨੇ ਜੀ। ਨੈਕਸਟ ਹੈਗਾ ਆਪਣਾ ਪਿਸਤਾ ਕਲਰ, ਪਿਸਤਾ ਦੇ ਵਿੱਚ ਮਜੰਟਾ ਦੇ ਨਾਲ ਨਾਲ ਔਰੇਂਜ ਵੀ ਪਵਾਇਆ ਜੀ। ਇੱਕ ਆਇਆ ਜੀ ਆਪਣੇ ਕੋਲੇ ਪਿੰਕ ਕਲਰ। ਸਾਰਿਆਂ ਦੀ ਜਿਹੜੀ ਸ਼ਰਟ ਰਹੂਗੀ ਜੀ ਉਹ ਰਹੂਗੀ ਮਸਲੀਨ ਬਰਬਰੀ, ਆਪਣਾ ਮਸਲੀਨ ਕਹੇਗੀ ਸੌਰੀ, ਸੈਲਫ ਬਰਬਰੀ ਦੀ ਸ਼ਰਟ ਰਹੂਗੀ ਜੀ, ਸਾਰਿਆਂ ਦੀ ਸੈਲਫ ਬਰਬਰੀ ਰਹੂਗੀ, ਚੁਭਣ ਵਾਲਾ ਕੱਪੜਾ ਨਹੀਂ, 1% ਵੀ ਚੁਭਣ ਵਾਲਾ ਕੱਪੜਾ ਨਹੀਂ ਜੀ। ਔਰ ਟਾਫਟੇ ਦੀ ਵੀ ਲੋੜ ਨਹੀਂ, ਟਾਫਟੇ ਦੀ ਵੀ ਲੋੜ ਨਹੀਂ ਹੈਗੀ, ਨਾਲ ਇਹਦੇ ਕੋਈ ਨੀਡ ਨਹੀਂ ਹੈਗੀ ਟਾਫਟੇ ਦੀ। ਜਿਹੜਾ ਆਪਾਂ ਇਹਦੇ ਨਾਲ ਵੈਲ ਦੀ ਹੀ ਲਾਈਨਿੰਗ ਲੱਗ ਕੇ ਇਹ ਸੂਟ ਤੁਹਾਡਾ ਰੈਡੀ ਹੋ ਜਾਊਗਾ। ਬਾਟਮ ਤੇ ਲਾਈਨਿੰਗ ਨਾ ਲਗਾਵਾਂਗੇ ਤਾਂ ਵੀ ਤੁਹਾਡਾ ਸੂਟ ਰੈਡੀ ਹੋ ਜਾਊਗਾ ਜੀ। ਪ੍ਰਾਈਸ ਇਹਨਾਂ ਦਾ ਆਪਾਂ ਸੇਮ ਰੱਖਿਆ ਜੀ, ਵੈਸੇ ਪ੍ਰਾਈਸ ਵੱਧ ਕੇ ਆਇਆ, ਆਪਾਂ ਸੇਮ ਹੀ ਰੱਖਿਆ ਤੁਹਾਡੇ ਲਈ 1500 ਰੁਪਏ ਪਰ ਸੂਟ ਦਾ ਜੀ। ਤੇ ਇੱਕ ਆਪਣੇ ਕੋਲੇ ਹੋਰ ਆਇਆ ਜੀ ਬਰਬਰੀ ਦੇ ਵਿੱਚ ਹੀ ਆਈਟਮ ਇੱਕ ਹੋਰ ਆਈ ਹੈ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਇਹਦਾ ਜਿਹੜਾ ਵਰਕ ਵਾਲਾ ਸੂਟ ਆਏ ਨੇ ਜੀ ਆਪਣੇ ਕੋਲੇ ਬਣ ਕੇ ਬਰਬਰੀ ਤੇ, ਪਲੇਨ ਬਰਬਰੀ ਦੀ ਜਿਹੜੀ ਸ਼ਰਟ ਰਹੂਗੀ ਜੀ, ਸ਼ਰਟ ਦੇ ਸਾਰਾ ਦੇਖੋ ਫਰੰਟ ਹੈਵੀ ਵਰਕ ਹੋਇਆ ਜੀ, ਫਰੰਟ ਦੇ ਉੱਤੇ ਸਾਰੇ ਤੇ ਹੈਵੀ ਵਰਕ ਰਹੂਗਾ। ਨਾਲ ਕਰੇਪ ਦੀ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਰਹੂਗਾ। ਔਰ ਨਾਲ ਟਾਈ ਡਾਈ ਹੈਗਾ ਜੀ ਦੁਪੱਟਾ, ਟਾਈ ਡਾਈ ਹੈਗਾ ਜੀ ਇਹਦੇ ਨਾਲ ਦੁਪੱਟਾ। ਪ੍ਰਾਈਸ ਇਹਦਾ ਆਊਗਾ ਜੀ 1850 ਰੁਪਏ, 1850 ਰੁਪਏ ਦਾ ਆਊਗਾ ਜੀ, ਪ੍ਰਾਈਸ ਰਹੂਗਾ ਇਹਦਾ 1850 ਰੁਪਏ। ਨੈਕਸਟ ਜਿਹੜਾ ਕਲਰ ਆਊਗਾ ਜੀ ਇਹਦੇ ਵਿੱਚ ਘੀਆ ਸ਼ੇਡ, ਕੱਦੂ ਰੰਗਾ ਜਿਹਾ ਕਲਰ ਆਣਾ, ਸ਼ੇਡ ਬਹੁਤ ਸੋਹਣਾ ਹੈ ਜੀ ਇਹ, ਘੀਆ ਸ਼ੇਡ ਆਊਗਾ ਜੀ ਇਹ, ਕੱਦੂ ਰੰਗਾ ਜਿਹਾ ਕਲਰ ਹੈ। ਨਾਲ ਇਹਦੇ ਸਾਰੀ ਸ਼ਰਟ ਤੇ ਵਰਕ ਆਊਗਾ ਜੀ, ਇੱਥੋਂ ਨੈਕ ਬਣੂਗਾ, ਕੋਈ ਇਸ਼ੂ ਨਹੀਂ ਲੈਂਥ ਦਾ, ਜਿੰਨੀ ਮਰਜ਼ੀ ਤੁਸੀਂ ਲੈਂਥ ਇਹਦੀ ਰੈਡੀ ਕਰ ਸਕਦੇ ਹੋ। ਔਰ ਇਹਦਾ ਸਟਾਈਲ ਬਹੁਤ ਸੋਹਣਾ ਬਣਿਆ, ਅੰਗਰਖਾ ਸਟਾਈਲ ਦੇ ਵਿੱਚ ਇਹਦਾ ਵਰਕ ਆਊਗਾ ਜੀ। ਮੈਂ ਇੱਕ ਸੂਟ ਤੁਹਾਨੂੰ ਲਾ ਕੇ ਲਾਸਟ ਤੇ ਦਿਖਾਉਂਗੀ ਵੀ ਕਿਵੇਂ ਇਹਦਾ ਸਟਾਈਲ ਬਣੂਗਾ। ਨਾਲ ਇਹਦੀ ਬਾਟਮ ਤੇ ਵੀ ਵਰਕ ਆਊਗਾ ਔਰ ਨਾਲ ਜਿਹੜਾ ਦੁਪੱਟਾ ਰਹੂਗਾ ਜੀ ਉਹ ਰਹੂਗਾ ਟਾਈ ਡਾਈ ਦੇ ਵਿੱਚ, ਟਾਈ ਡਾਈ ਕਨਸੈਪਟ 'ਚ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ ਇਹਦਾ 1850 ਰੁਪਏ ਜੀ। ਇਹ ਸੀਗਾ ਜੀ ਇਹਦਾ ਨੈਕਸਟ ਕਲਰ। ਇਸ ਤੋਂ ਬਾਅਦ ਹੈਗਾ ਆਪਣਾ ਬਹੁਤ ਹੀ ਸੋਹਣਾ ਪਰਪਲ ਕਲਰ ਜੀ, ਬਹੁਤ ਪਿਆਰਾ ਕਲਰ ਹੈ, ਲਵੈਂਡਰ ਸ਼ੇਡ ਹੈ ਜੀ, ਸਾਰਿਆਂ ਨੂੰ ਪਸੰਦ ਆਉਣ ਵਾਲਾ ਕਲਰ ਹੈ, ਲਵੈਂਡਰ ਸ਼ੇਡ ਆਊਗਾ ਜੀ। ਸ਼ਰਟ ਬਰਬਰੀ ਦੀ, ਬਾਟਮ ਕਰੇਪ ਦੀ ਰਹੂਗੀ, ਪਿਓਰ ਕਰੇਪ ਜਿਹੜੀ ਬਾਟਮ ਹੈ।
ਨਾਲ ਹੈਗਾ ਜੀ ਇਹਦੇ ਬਹੁਤ ਹੀ ਸੋਹਣਾ ਟਾਈ ਡਾਈ ਦਾ ਦੁਪੱਟਾ, ਬਹੁਤ ਸੋਹਣਾ ਲਾਈਟ ਔਰ ਡਾਰਕ ਪਰਪਲ ਦਾ ਕੰਬੀਨੇਸ਼ਨ ਹੈ ਇਹ। ਇਸ ਤੋਂ ਬਾਅਦ ਜਿਹੜਾ ਕਲਰ ਆਊਗਾ ਜੀ ਆਪਣੇ ਕੋਲੇ, ਇਹ ਕਲਰ ਹੈਗਾ ਜੀ ਨਿਊਡ ਜਿਹਾ ਸ਼ੇਡ ਹੈ, ਗ੍ਰੀਨ ਜਿਹੇ ਟੋਨ ਦੇ ਵਿੱਚ ਹੀ ਹੈ, ਬਹੁਤ ਸੋਹਣਾ ਕਲਰ ਹੈ ਜੀ ਇਹ। ਨਾਲ ਇਹਦੇ ਕਰੇਪ ਦੀ ਬਾਟਮ ਹੈ, ਟਾਈ ਡਾਈ ਔਰਗੈਂਜ਼ਾ ਦਾ ਦੁਪੱਟਾ। ਇਹਨਾਂ ਦਾ ਪ੍ਰਾਈਸ ਰਹੂਗਾ ਜੀ 1850 ਔਰ ਬਰਬਰੀ ਜਿਹੜੇ ਟਾਈ ਡਾਈ ਸੂਟ ਰਹਿਣਗੇ ਜੀ, ਉਹਨਾਂ ਦਾ ਪ੍ਰਾਈਸ ਰਹੂਗਾ 1500 ਰੁਪਏ। ਸ਼ਿਪਿੰਗ ਐਕਸਟਰਾ ਹੋਊਗੀ। ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ ਹੈ, ਆਰਡਰ ਕਰਨ ਲਈ ਤੁਸੀਂ ਇਸੇ ਨੰਬਰ ਤੇ ਕੰਟੈਕਟ ਕਰਕੇ ਆਪਣਾ ਆਰਡਰ ਕਰ ਸਕਦੇ ਹੋ ਜੀ। ਔਰ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਭੈਣਾਂ ਦੇਖ ਕੇ ਛੱਡ ਦਿੰਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।